ਯੁੱਧ ਨਸ਼ਿਆਂ ਵਿਰੁੱਧ ਮਿਸ਼ਨ ਦੇ ਤਹਿਤ Machhiwara Sahib ਦੇ ਨੇੜੇ ਪਿੰਡ ਸ਼ੇਰਪੁਰ ਵਿੱਚ ਪਿੰਡ ਵਾਸੀਆਂ ਤੇ ਚਮਕੌਰ ਸਾਹਿਬ ਤੋਂ ਆਏ ਕੁਝ ਵਿਅਕਤੀਆਂ ਵੱਲੋਂ ਨਸ਼ਾ ਵੇਚਣ ਵਾਲਿਆਂ ਨੂੰ ਫੜਿਆ ਹੈ। ਇਸ ਮੌਕੇ ਤੇ ਇਲਾਕਾ ਵਾਸੀਆਂ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ, ਪਰ ਕੋਈ ਵੀ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਗਈ। ਇਸ ਸਬੰਧ ਵਿੱਚ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਜਲਦ ਹੀ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ Paramjit Singh ਢਿੱਲੋਂ ਦਾ ਕਹਿਣਾ ਹੈ ਕਿ ਇਹ ਸਿਰਫ ਇਸ਼ਤਿਹਾਰਬਾਜ਼ੀ ਹੋ ਰਹੀ ਹੈ, ਅਸਲ ਵਿੱਚ ਪਿੰਡਾਂ ਵਿੱਚ ਧੜੱਲੇ ਨਾਲ ਨਸ਼ਾ ਵਿਕ ਰਿਹਾ ਹੈ।
ਇੱਕ ਕੱਲ ਰਾਤ ਮੇਰੇ ਧਿਆਨ 'ਚ ਵੀ ਗੱਲ ਆਈ ਆ ਵੀ ਕੁਝ ਸ਼ੇਰਪੁਰ ਦੇ ਕੋਲ ਇੱਕ ਬੰਦਿਆਂ ਨੇ ਟਰੈਪ ਲਾ ਕੇ ਇੱਕ ਬੰਦਾ ਫੜਿਆ ਜਿਹੜਾ ਕਿ ਨਸ਼ਾ ਵੇਚਦਾ ਸੀ। ਉਦੋਂ ਬਕਾਇਦਾ ਤੌਰ ਤੇ ਉਹ ਬੰਦਿਆਂ ਨੇ ਆਪ ਟਰੈਪ ਲਾ ਕੇ ਫੜਿਆ ਤੇ ਦੂਸਰੀ ਗੱਲ ਇਹ ਵੀ ਉਸ ਬੰਦੇ ਨੇ ਇਹ ਵੀ ਦੱਸਿਆ ਵੀ ਅੱਗਿਓਂ ਕਿੱਥੋਂ ਨਸ਼ਾ ਲੈ ਕੇ ਆਉਂਦਾ। ਸੋ ਬੜੀ ਮੰਦਭਾਗੀ ਗੱਲ ਆ ਵੀ ਉਹ ਪਿੰਡ ਨੇ ਜਿੱਥੇ ਵਿੱਚ ਇਹ ਨਿੱਤ ਯੁੱਧ ਨਸ਼ਿਆਂ ਵਿਰੁੱਧ ਦੀਆਂ ਸਹੁੰਆਂ ਖਵਾਉਂਦੇ ਨੇ, ਤੇ ਇਹਦਾ ਮਤਲਬ ਤਾਂ ਇਹੀ ਕਹਿ ਸਕਦੇ ਹਾਂ ਆਪਾਂ ਵੀ ਜਿਹੜੀ ਇਹ ਸਰਕਾਰ ਦੀ ਮੁਹਿੰਮ ਆ ਇਹ ਕੇਵਲ ਕਾਗਜ਼ਾਂ ਤੱਕ ਸੀਮਿਤ ਆ, ਐਡਵਰਟਾਈਜ਼ਮੈਂਟ ਤੱਕ ਸੀਮਿਤ ਆ। ਅਸਲ ਮਾਇਨੇ 'ਚ ਪਿੰਡਾਂ ਦੇ ਵਿੱਚ ਸ਼ਰੇਆਮ ਚਿੱਟਾ ਵਿਕ ਰਿਹਾ ਤੇ ਬੜੇ ਦੁੱਖ ਨਾਲ ਕਹਿਣਾ ਪੈਂਦਾ ਵੀ ਜਦੋਂ ਕੋਈ ਬੰਦਾ ਫੜਿਆ ਜਾਂਦਾ ਅੱਗੇ ਉਹਨੇ ਕਿਸੇ ਦਾ ਨਾਮ ਵੀ ਲਿਆ ਬਕਾਇਦਾ, ਉਹ ਵਾਇਰਲ ਤੇ ਮੈਂ ਸੁਣਿਆ ਵੀ ਉਹ ਕੀ ਤੋਂ ਲੈ ਕੇ ਆਉਂਦਾ, ਸ਼ਤਾਬਗੜ੍ਹ ਤੇ ਕਿਸ ਬੰਦੇ ਤੋਂ ਨਸ਼ਾ ਲੈ ਕੇ ਆਉਂਦਾ, ਪਰ ਉਸ ਬੰਦੇ ਤੇ ਕੋਈ ਕਾਰਵਾਈ ਕੱਲ੍ਹ ਨਹੀਂ ਕੀਤੀ ਗਈ। ਬਹੁਤ ਦੁੱਖ ਲੱਗਦਾ ਤੇ ਇਹ ਸਮਝਣ ਦੀ ਲੋੜ ਆ ਵੀ ਜਿਹੜੇ ਬੰਦੇ ਅੱਜ ਜਿਹੜੀ ਸਰਕਾਰ ਅੱਜ ਕਹਿੰਦੀ ਆ ਕੇਵਲ ਤੇ ਕੇਵਲ ਇੱਕ ਪਾਰਟੀ ਦੇ ਨੁਮਾਇੰਦਿਆਂ ਨੂੰ ਲੈ ਕੇ ਪਿੰਡਾਂ ਜਾ ਕੇ ਯੁੱਧ ਨਸ਼ਿਆਂ ਵਿਰੁੱਧ ਦਾ ਪ੍ਰਚਾਰ ਕਰ ਰਹੀ ਹੈ, ਉਹਨਾਂ ਨੂੰ ਸਮਾਜ ਨੂੰ ਇਕੱਠੇ ਲੈ ਕੇ ਜਾਣ ਦੀ ਲੋੜ ਆ। ਉਹਨਾਂ ਨੂੰ ਸਮਝਣਾ ਚਾਹੀਦਾ ਵੀ ਇਹ ਦਰਦ ਆ ਜਿਹੜਾ ਸਮੁੱਚੇ ਹਿੰਦ- ਪੰਜਾਬ ਦਾ ਦਰਦ ਆ, ਨਾ ਕਿ ਕੇਵਲ ਇੱਕ ਪਾਰਟੀ ਦਾ ਦਰਦ ਆ। ਸੋ ਬਾਕੀਆਂ ਨੂੰ ਨਾਲ ਲੈ ਕੇ ਉਹਨਾਂ ਨੂੰ ਕੰਪੇਨ ਚਲਾਉਣੀ ਚਾਹੀਦੀ ਸੀ। ਦੂਸਰਾ ਮੈਨੂੰ ਤਾਂ ਕਈ ਵਾਰ ਇਹ ਵੀ ਸ਼ੱਕ ਹੁੰਦਾ ਵੀ ਜਿਹੜੇ ਬੰਦੇ ਆਪ ਨਿੱਤ ਜਾ ਕੇ ਪਿੰਡਾਂ ਸੌਹਾਂ ਖਾਂਦੇ ਨੇ, ਸ਼ਾਮ ਨੂੰ ਬਥੇਰੇ ਵਿੱਚੋਂ ਆਪ ਰੱਜੇ ਬੈਠੇ ਹੁੰਦੇ ਆ। ਸੋ ਇਹ ਕਿੱਧਰ ਨੂੰ ਜਾ ਰਹੇ ਨੇ, ਕੀ ਕਰ ਰਹੇ ਨੇ, ਕੇਵਲ ਐਡਵਰਟਾਈਜ਼ਮੈਂਟ ਤੱਕ ਸੀਮਿਤ ਰੱਖਿਆ। ਤੇ ਇਸ ਗੱਲ ਦੇ ਵਿੱਚ ਕੱਲ੍ਹ ਦੀ ਵੀਡੀਓ ਤੋਂ ਜੇ ਮੈਂ ਕਹਾਂ ਪ੍ਰਸ਼ਾਸਨ ਦਾ ਜੋ ਵਤੀਰਾ ਸੀ ਉਹ ਵੀ ਸ਼ੱਕ ਦੇ ਦਾਇਰੇ 'ਚ ਆਉਂਦਾ ਵੀ ਇਹਨਾਂ ਦੇ ਲੋਕ ਜਦ ਆਪ ਟਰੈਪ ਲਾ ਕੇ ਫੜਨ, ਆਪ ਉਹ ਨਾਮ ਲੈਣ, ਫਿਰ ਵੀ ਉਹਨਾਂ ਤੇ ਪੂਰੀ ਕਾਰਵਾਈ ਨਾ ਹੋਵੇ। ਬੜਾ ਗੰਭੀਰ ਮੁੱਦਾ ਆ, ਅੱਜ ਦੀ ਪੰਜਾਬੀ ਦਾ ਮੁੱਦਾ, ਅੱਜ ਦੇ ਪੰਜਾਬ ਦਾ ਮੁੱਦਾ ਆ। ਇਹਨੂੰ ਸਰਕਾਰ ਨੂੰ ਬਹੁਤ ਹੀ ਸਹਿਣਸ਼ੀਲਤਾ ਅਤੇ ਦਲੇਰੀ ਨਾਲ ਇਸ ਲਈ ਐਕਸ਼ਨ ਲੈਣੇ ਚਾਹੀਦੇ ਆ, ਪਰ ਇਹ ਕੇਵਲ ਪਾਰਟੀਬਾਜ਼ੀ ਤੇ ਜਾਂ ਕੇਵਲ ਚੰਦ ਬੰਦਿਆਂ ਤੇ ਨਾਮ ਲਾ ਕੇ ਤੇ ਐਡਵਰਟਾਈਜ਼ਮੈਂਟ ਤੇ ਸਰਕਾਰ ਰਹਿ ਗਈ ਹੈ।
ਵੀਡੀਓ ਵਾਇਰਲ ਕਰਨ ਵਾਲੇ ਬੰਦੇ ਦਾ ਕਹਿਣਾ ਵੀ ਮਾਛੀਵਾੜਾ ਏਰੀਆ ਦੇ ਵਿੱਚ ਜ਼ਿਆਦਾ ਨਸ਼ਾ ਵਿਕ ਰਿਹਾ, ਕਿ ਸਾਡੇ ਜਿਹੜੇ ਉਧਰੋਂ ਆ ਰਹੇ ਨੇ ਵੇ- ਅਹ ਮੁੰਡੇ ਵਗੈਰਾ।
ਮੈਂ ਦੱਸਦਾ ਜੀ, ਕੱਲ੍ਹ ਮੈਂ ਚੰਗੀ ਤਰ੍ਹਾਂ ਸਾਰੀ ਵੀਡੀਓ ਦੇਖੀ ਆ। ਈਵਨ ਇਹ ਹੋਇਆ ਵੀ ਚਮਕੌਰ ਸਾਹਿਬ ਦੇ ਏਰੀਆ 'ਚ ਇੱਕ ਫੌਜੀ ਸੀ ਜਿਹੜਾ ਕਿ ਨਸ਼ਾ ਲੈ ਕੇ ਗਿਆ, ਮਰ ਗਿਆ ਸੀ, ਤੇ ਉਸ ਦੀ ਜੋ ਕਹਿਣੀ ਸੀ ਵੀ ਉਹ ਸ਼ੇਰਪੁਰ ਪਿੰਡ ਜੋ ਸਮਰਾਲੇ ਹਲਕੇ ਦੇ ਵਿੱਚ ਆਉਂਦਾ, ਮਾਛੀਵਾੜੇ ਬਲਾਕ 'ਚ ਪਿੰਡ ਆਉਂਦਾ, ਉੱਥੋਂ ਨਸ਼ਾ ਲੈ ਕੇ ਗਿਆ ਸੀ। ਤੇ ਕੱਲ੍ਹ ਵੀ ਜਿਹੜਾ ਬੰਦਾ ਫੜਿਆ ਗਿਆ ਉਹ ਵੀ ਸ਼ੇਰਪੁਰ ਤੋਂ ਹੀ ਫੜਿਆ ਗਿਆ ਤੇ ਉਹਨੇ ਦੱਸਿਆ ਵੀ ਸ਼ਤਾਬਗੜ੍ਹ ਤੋਂ ਨਸ਼ਾ ਮਿਲ ਰਿਹਾ। ਸੋ ਸਾਡੇ ਇਲਾਕੇ ਦੇ ਵਿੱਚ ਬੜੇ ਦੁੱਖ ਦੀ ਗੱਲ ਆ ਵੀ ਪਵਿੱਤਰ ਧਰਤੀ ਜਿੱਥੇ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੋਵੇ, ਉੱਥੇ ਨਸ਼ਿਆਂ ਦਾ ਪਸਾਰ ਏਡੇ ਵੱਡੇ ਲੈਵਲ ਤੇ ਹੋ ਗਿਆ। ਜਾਂ ਤਾਂ ਸਰਕਾਰ ਕੇਵਲ ਅੱਖਾਂ ਬੰਦ ਕਰੀ ਬੈਠੀ ਆ ਜਾਂ ਵੱਡੇ ਮਗਰਮੱਛਾਂ ਨੂੰ ਬਚਾ ਰਹੀ ਆ। ਅੱਜ ਘੋਖ ਕਰਨ ਦੀ ਲੋੜ ਆ ਕਿ ਕਿਹੜੇ ਉਹ ਬੰਦੇ ਨੇ ਜਿਹੜੇ ਸਾਡੇ ਇਸ ਇਲਾਕੇ ਦੇ ਵਿੱਚ ਨਸ਼ੇ ਦਾ ਕਾਰੋਬਾਰ।
ਅਸੀਂ ਦੋ ਬੰਦੇ ਐਡਿਕਟਡ ਲਿੱਤੇ, ਜਿਹੜੇ ਕਹਿੰਦੇ ਸੀਗੇ ਅਸੀਂ ਚਿੱਟਾ ਛੱਡਣਾ ਚਾਹੁੰਦੇ ਆ, ਤੇ ਉਹ ਸਾਨੂੰ ਮਿਲੇ ਵੀ ਸਾਡੀ ਹੈਲਪ ਕਰੋ। ਅਸੀਂ ਉਹਨਾਂ ਨੂੰ ਕਿਹਾ ਵੀ ਪਹਿਲਾਂ ਤੁਸੀਂ ਬੰਦੇ ਫੜਾਓ ਵੀ ਜਿਨ੍ਹਾਂ ਤੋਂ ਤੁਸੀਂ ਲੈ ਕੇ ਆਉਂਦੇ ਸੀਗੇ। ਉਹਨਾਂ ਜਰੀਏ ਅਸੀਂ ਟਰੈਪ ਲਾਇਆ, ਸ਼ੇਰਪੁਰ ਚੌਂਕੀ ਆਪਣੇ Machhiwara Sahib ਬਲਾਕ ਦੇ ਵਿੱਚ ਪੈਂਦੀ ਆ, ਉੱਥੇ ਅਸੀਂ ਸਾਂਝਾ ਟਰੈਪ ਲਾ ਕੇ ਬੰਦਾ ਇੱਕ ਚੱਕਿਆ। ਤੇ ਉਸ ਤੋਂ ਬਾਅਦ ਉਹਨੂੰ ਚੱਕਣ ਤੋਂ ਬਾਅਦ ਅਸੀਂ ਉਹਨੂੰ ਪੁੱਛਿਆ ਵੀ ਤੂੰ ਹੁਣ ਦੱਸ ਕਿੱਥੋਂ ਲੈ ਕੇ ਆਉਣਾ। ਉਹ ਬੰਦੇ ਨੇ ਨਾਲ ਦੇ ਪਿੰਡ ਦੇ ਬੰਦੇ ਦਾ ਨਾਂ ਲਿੱਤਾ ਵੀ ਮੈਂ ਉਹ ਫਲਾਣੇ ਬੰਦੇ ਤੋਂ ਲੈ ਕੇ ਆਉਣਾ ਸਤਾਬਗੜ੍ਹ ਤੋਂ, ਤੇ ਉਹ ਬੰਦਾ ਹਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ। ਤੇ ਮੇਰੀ ਪੁਲਿਸ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਆ, ਕੋਹੜ ਆ ਸਾਡੇ ਪੰਜਾਬ ਚੋਂ ਕੱਢਿਆ ਜਾਵੇ। ਸਾਡੀ ਜਿੱਦਾਂ ਦੀ ਵੀ ਲੋੜ ਆ, ਸਾਡੀ ਹੈਲਪ ਦੀ ਲੋੜ ਆ, ਅਸੀਂ ਕਰਨ ਲਈ ਤਿਆਰ ਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।